ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਹ ਵੀਡੀਓ ਜਿਹੜੀ ਅਸੀਂ ਬਣਾ ਰਹੇ ਹਾਂ, ਇਹ ਉਹਨਾਂ ਮੇਰੇ ਵੀਰ ਭਰਾਵਾਂ ਵਾਸਤੇ ਹੈ ਜਿਹੜੇ ਕੱਟੀਆਂ ਵੱਛੀਆਂ ਪਾਲਣ ਦੇ ਸ਼ੌਂਕੀ ਹੈ। ਤੇ ਇੱਕ ਬਹੁਤ ਹੀ ਸਸਤਾ ਫਾਰਮੂਲਾ ਛੋਟੇ ਕੱਟੀਆਂ ਵੱਛੀਆਂ ਵਾਸਤੇ, ਛੇਤੀ ਤਿਆਰ ਕਰਨ ਵਾਸਤੇ ਜਮਾਂ ਸਸਤਾ ਫਾਰਮੂਲਾ ਅੱਜ ਤੁਹਾਨੂੰ ਦੱਸਦੇ ਹਾਂ ਵੀ ਇਹਦੇ ਵਿੱਚ ਕੀ ਕੀ ਪਾਉਣਾ। ਦੋ ਹੀ ਚੀਜ਼ਾਂ, ਜ਼ਿਆਦਾ ਨਹੀਂ। ਇੱਕ ਤਾਂ ਬੇਸਣ ਤੇ ਦੂਜਾ ਹੈਗਾ ਸਾਡਾ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਵੀ ਦੁਕਾਨ ਵਾਲਾ ਨਾ ਹੋਵੇ ਤਾਂ ਚੰਗਾ ਹੈ, ਆਪਦੀ ਘਾਣੀ ਕਢਾਈ ਹੋਵੇ ਉਹ ਸਾਰਿਆਂ ਨਾਲੋਂ ਬੈਸਟ ਹੈ, ਕਿਉਂਕਿ ਦੁਕਾਨਾਂ ਦਕੂਨਾਂ ਤੇ ਅੱਜ ਕੱਲ੍ਹ ਮਿਕਸਿੰਗ ਬਹੁਤ ਆਉਂਦੀ ਹੈ ਤੇਲ ਦੇ ਵਿੱਚ, ਪਾਮ ਆਇਲ ਮਿਕਸ ਹੁੰਦਾ, ਉਸ ਕਰਕੇ ਜੇ ਘਰ ਦੀ ਘਾਣੀ ਕਢਾਈ ਹੋਵੇ ਤੇਲ ਉਹ ਹੋਵੇ ਤਾਂ ਬੈਸਟ ਹੈ। ਤਾਂ ਆਪਾਂ ਲੈਣਾ ਕੀ ਹੈ, 1 ਕਿਲੋ ਬੇਸਣ ਦੇ ਵਿੱਚ ਅੱਧਾ ਕਿਲੋ ਸਰ੍ਹੋਂ ਦਾ ਤੇਲ ਮਿਕਸ ਕਰਨਾ ਤੇ ਉਹਨੂੰ ਵਿੱਚ ਮਿਕਸ ਕਰਕੇ ਉਹਨੂੰ ਚੰਗੀ ਤਰ੍ਹਾਂ ਗੁੰਨ ਕੇ ਆਟਾ ਵਧੀਆ ਬਣ ਜੂਗਾ ਉਹਦਾ। ਉਸ ਤੋਂ ਬਾਅਦ ਉਹ ਅਸੀਂ ਸ਼ਾਮ ਨੂੰ ਜਦੋਂ ਪਾਣੀ ਪੂਣੀ ਪਸ਼ੂਆਂ ਨੂੰ ਪਿਆ ਤਾ ਸ਼ਾਮ ਵਾਲਾ, ਉਸ ਤੋਂ ਬਾਅਦ ਉਹਨੂੰ ਇੱਕ ਰੋਟੀ ਦੇ ਵਿੱਚ ਇੱਕ ਚਮਚਾ ਡੇਲੀ ਰੋਟੀ ਦੇ ਵਿੱਚ ਦੇ ਕੇ ਰੋਟੀ ਨਾਲ ਦੇ ਦੇਣਾ ਉਹਨੂੰ, ਤੇ ਤੁਸੀਂ ਦੇਖਿਓ ਵੀ ਰਿਜ਼ਲਟ ਕੀ ਆਉਂਦਾ। ਆਜੋ ਆਪਾਂ ਇਹਨੂੰ ਫਾਰਮੂਲਾ ਤਿਆਰ ਕਰਦੇ ਹਾਂ ਤੇ ਫਿਰ ਦੇਵਾਂਗੇ ਵੀ। ਸਾਡੇ ਵੀ ਇੱਕ ਵੱਛੀ ਹੈਗੀ, ਅਸੀਂ ਉਹਨੂੰ ਦੇਵਾਂਗੇ ਤੇ ਤੁਹਾਨੂੰ ਦੱਸਾਂਗੇ ਵੀ ਇਹ ਕਿੱਥ ਕਿਸ ਤਰ੍ਹਾਂ ਦਿੱਤਾ ਜਾਂਦਾ, ਤੇ ਉਸ ਤੋਂ ਬਾਅਦ ਰਿਜ਼ਲਟ ਵੀ ਫਿਰ ਮਹੀਨੇ ਬਾਅਦ ਇੱਕ ਰਿਜ਼ਲਟ ਤੁਹਾਨੂੰ ਦੀ ਵੀਡੀਓ ਵੀ ਪਾਵਾਂਗੇ ਤੇ ਤੁਹਾਨੂੰ ਪਤਾ ਲੱਗ ਜੂਗਾ ਕਿ ਇਹਦਾ ਕਿੰਨਾ ਕੁ ਰਿਜ਼ਲਟ ਹੈਗਾ। ਲੋ ਦੋਸਤੋ, ਆ ਆਪਾਂ ਲੈ ਲਿਆ ਦੋਵੇਂ ਚੀਜ਼ਾਂ, ਬੇਸਣ ਤੇ ਸਰ੍ਹੋਂ ਦਾ ਤੇਲ, ਤੇ ਇਹਨੂੰ ਆਪਾਂ ਕਰ ਲਾਂਗੇ ਮਿਕਸ। ਜਿਵੇਂ ਆਟਾ ਗੁੰਨਦੇ ਆ ਉਵੇਂ ਗੁੰਨ ਲਾਂਗੇ। ਲੋ ਜੀ ਦੋਸਤੋ, ਆਪਣਾ ਆਹ ਤਿਆਰ ਹੋ ਗਿਆ ਫਾਰਮੂਲਾ, ਤੇ ਇਹ ਹੁਣ ਆਪਾਂ ਇਹਦੇ ਚੋਂ ਲੈਣਾ ਥੋੜਾ ਜਿਹਾ, ਹਾਂ ਬਸ ਇੰਨਾ ਕੁ ਪੇੜਾ ਵੱਟ ਲੈਣਾ ਤੇ ਆਹ ਰੋਟੀ ਦੇ ਵਿੱਚ ਦੇ ਕੇ ਇਹਨੂੰ ਕਰਕੇ ਇਕੱਠੀ, ਤੇ ਆ ਜਾਓ ਆਪਾਂ ਦਿੰਨੇ ਆ ਸਾਡੀ ਵੱਛੀ, ਨਾਲੇ ਤੁਹਾਨੂੰ ਵਿਖਾਉਨੇ ਆ, ਤੇ ਬਸ ਦੇ ਦੇਣੀ ਆ ਇਹ। ਲਓ ਵੀ ਮਿੱਤਰੋ, ਇੱਕ ਆਹ ਸਾਡੀ ਵਹਿੜ ਹੈਗੀ ਹੈ ਤੇ ਆਹ ਹੈਗੀ ਹੈ ਸਾਡੀ ਦੇਸੀ ਵੱਛੀ। ਇਹਨੂੰ ਅਸੀਂ ਅੱਜ ਸ਼ੁਰੂ ਕਰਨ ਲੱਗੇ ਹਾਂ ਇਹ ਫਾਰਮੂਲਾ। ਬੜੇ ਆਰਾਮ ਨਾਲ, ਜਿਵੇਂ ਤੁਸੀਂ ਵੇਖ ਲਿਆ ਵੀ ਇਹਨਾਂ ਨੇ ਲੈ ਲੈਣਾ, ਤੇ ਇਹਦਾ ਰਿਜ਼ਲਟ ਤੁਸੀਂ ਦੇਖੋਗੇ ਇੱਕ ਮਹੀਨੇ ਬਾਅਦ। ਆਪਾਂ ਦੁਬਾਰੇ ਵੀਡੀਓ ਪਾ ਕੇ ਤੁਹਾਨੂੰ ਇਸੇ ਸੇਮ ਵੱਛੀ ਦੀ ਵਿਖਾਵਾਂਗੇ। ਇਹਨੂੰ ਵੀ ਅਸੀਂ ਦਿੱਤਾ ਸੀਗਾ ਤੇ ਇਹ ਵੀ ਤੁਸੀਂ ਦੇਖ ਸਕਦੇ ਹੋ, ਇਹ ਸਾਡੇ ਕੋਲੇ 9 ਮਹੀਨਿਆਂ ਦੀ ਵੱਛੀ ਹੈ ਤੇ ਤੁਸੀਂ ਇਹਦਾ ਡੀਲ ਡੋਲ ਦੇਖ ਸਕਦੇ ਹੋ, ਬਹੁਤ ਹੀ ਚੰਗੀ ਵਧੀਆ ਤਿਆਰ ਹੋਈ ਹੈ। ਤੇ ਆਹ ਸਾਡੇ ਕੋਲੇ ਝੋਟੀ ਹੈ, ਯੋਗਰਾਜ ਦੀ ਸੀਮਨ ਹੈ ਇਹ।
ਦੇਖ ਸਕਦੇ ਹੋ, ਬੜੇ ਸ਼ੌਂਕ ਨਾਲ ਪਾਲੀ ਦੇ ਆ। ਬਾਕੀ ਜਿਹਨੇ ਵੀ ਰੱਖਣੀ ਹੈ ਬਾਈ, ਸ਼ੌਂਕ ਨਾਲ ਹੀ ਪਲਦੇ ਆ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਤੇ ਇੱਕ ਗੱਲ ਹੋਰ ਮੈਂ ਦੱਸ ਦਿਆਂ ਵੀ ਸਾਡਾ YouTube channel ਜਿਹੜਾ ਮੇਰਾ ਸੀਗਾ, ਉਹਦਾ ਮੈਂ ਨਾਮ ਚੇਂਜ ਕਰਿਆ Dhart punjab। ਕਾਫੀ ਟਾਈਮ ਬਾਅਦ ਵੀਡੀਓ ਪਾਈ ਹੈ ਤੇ ਮਾਫੀ ਚਾਹੁੰਦੇ ਆ, ਅੱਗੇ ਵੀਡੀਓ ਪਾਉਂਦੇ ਰਵਾਂਗੇ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਅਸੀਂ ਪਾਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।